ਹਾਂਜੀ, ਕੀ ਹਾਲ ਆ? ਵੱਧ ਤੋਂ ਵੱਧ ਚੈਨਲ ਨੂੰ ਆਪਣੇ ਭਰਾ ਸਾਰੇ ਆਵਾਮ ਦਾ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਜ ਆਪਾਂ ਰੁਪਿੰਦਰ ਦੋਦੇ ਨਾਲ ਗੱਲਾਂ ਬਾਤਾਂ ਕਰਾਉਂਦੇ ਆ ਤੁਹਾਡੀਆਂ, ਤੇ ਇੱਕ ਆਪਾਂ ਤੁਹਾਡੇ ਨਾਲ ਜਾਣਕਾਰੀ ਵੱਡੀ ਸਾਂਝੀ ਕਰਾਂਗੇ ਰੁਪਿੰਦਰ ਦੋਦੇ ਬਾਰੇ। ਵੱਡੀ ਜਾਣਕਾਰੀ ਹੈ ਜੋ ਵਲੌਗ ਦੇ ਲਾਸਟ ਤੱਕ ਜੁੜੇ ਰਹੋ ਤੇ ਆਪਾਂ ਤੁਹਾਡੇ ਨਾਲ ਕਰਾਉਂਦੇ ਆ ਚੁੱਪਰੂ ਗੱਲਾਂ ਬਾਤਾਂ। ਹਾਂਜੀ, ਆਪਾਂ ਚੱਲਦੇ ਆਂ ਪੀਛੇ ਕੋਲੇ ਹੁਣ ਤੇ ਕਰਾਉਂਦੇ ਆ ਗੱਲਾਂ ਬਾਤਾਂ ਤੁਹਾਡੀਆਂ। ਅੱਜ ਵੱਡੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਅੱਜ। ਤੇ ਆਪਾਂ ਪੀਛੇ ਕੋਲੇ ਪਹੁੰਚਣ ਵਾਲੇ ਆ ਮਿੱਤਰੋ, ਵੇਖਦੇ ਆ ਕੀ ਕਹਿੰਦਾ ਦੋਦੇ ਵਾਲਾ Rupinder Doda, ਕਦੋਂ ਕਰੂਗਾ ਵਾਪਸੀ। ਪਰਮਾਤਮਾ ਕਿਰਪਾ ਕਰੇ ਸੈੱਟ ਆਉਣ ਗੋਡਾ। ਗੁਰੂ ਘਰ ਕੋਲੇ ਪਹੁੰਚ ਗਏ ਆਪਾਂ, ਮਿਲਾਉਂਦੇ ਆ ਤੁਹਾਨੂੰ ਰੁਪਿੰਦਰ ਦੋਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਆ ਰੁਪਿੰਦਰ ਕੇ ਘਰੇ ਤੇ ਬਾਕੀ ਮਿਸਤਰੀ ਵੀ ਲੱਗੇ ਪਏ ਆ, ਵਿਆਹ ਦੀਆਂ ਫੁੱਲ ਤਿਆਰੀਆਂ। ਆਵੇ ਬਾਈ ਹੋਣੀ। ਬਾਈ, ਕਿਵੇਂ ਹੋ ਗਿਆ ਕੰਮ ਕੰਪਲੀਟ?
ਨਹੀਂ ਬਈ, ਚੱਲੀ ਜਾਂਦਾ ਹਲੇ, ਬਸ ਥੋੜਾ ਜਿਹਾ ਰਹਿ ਗਿਆ ਕੰਪਲੀਟ ਹੋਣ ਵਾਲਾ।
ਠੀਕ ਆ, ਇਹ ਵਲੌਗ ਆ ਆਪਣਾ ਤੇ ਉਹ ਚ ਪਾਉਣਾ। ਕਿੱਧਰ ਰਹਿ ਗਿਆ ਕੰਮ ਬਸ ਆ?
ਬਾਹਰਲੀ ਸਾਈਡ ਹੀ ਰਹਿ ਗਿਆ ਜੀ, ਕੋਠੀ ਦੇ।
ਅੱਛਾ, ਇੱਧਰਲੀ ਸਾਈਡ ਕੋਠੀ ਨਿਬੜ ਗਈ ਹੈ।
ਹਾਂਜੀ।
ਠੀਕ ਆ। ਕੀ ਕਹਿੰਦਾ ਰੁਪਿੰਦਰ ਦੋਦਾ ਫਿਰ? ਹੈਂ, ਕਿੱਧਰ ਚੱਲਦਾ ਕੰਮ? ਇੱਧਰ ਬਾਹਰਲੇ ਪਾਸੇ ਆ ਵੇ, ਆਹ ਕੰਧ ਰਹਿ ਗਈ ਹੋਣ ਵਾਲੀ ਤੇ ਬਾਕੀ ਰੰਗ ਹੋ ਹੀ ਗਿਆ ਤੇ ਵਿਆਹ ਦੀਆਂ ਫੁੱਲ ਤਿਆਰੀਆਂ। ਤੇ ਬਾਕੀ ਪੁੱਛਦੇ ਆ ਰੁਪਿੰਦਰ ਦੋਦੇ ਨੂੰ ਕੀ ਕਹਿਣੇ ਆ ਵਿਆਹ ਬਾਰੇ। ਪੂਰੀ ਘੈਂਟ ਬਣ ਗਈ ਰੰਗ ਕਰਕੇ ਕੋਠੀ। ਤੇ ਦਿਖਾਉਂਦੇ ਆ ਆਪਾਂ ਤੁਹਾਨੂੰ ਜਿੱਤੇ ਹੋਏ ਮਾਨ ਸਨਮਾਨ ਵੀ। ਆਹ ਖੜੇ ਟਰੈਕਟਰ, ਕਬੱਡੀ ਕੱਪ ਚੇੜੀਆਂ ਬੈਸਟ ਰੇਡਰ। ਆਹ ਫੋਰਡ ਜਿੱਤਿਆ ਸੀ ਸ਼ਾਇਦ ਝੋਕ ਹਰੀਹਰ ਤੋਂ, ਫਿਰੋਜ਼ਪੁਰ ਏਰੀਏ ਚੋਂ ਜਿੱਤਿਆ ਸੀ। ਆਹ ਖੜੀ ਮਰੂਤੀ। ਦਾ ਤੋਤਾ
ਥੋੜਾ ਮੋਟਾ ਬੋਲਦਾ। ਥੋੜਾ ਮੋਟਾ ਬੋਲਦਾ।
ਆ ਗਿਆ ਮਿੱਠੂ।
ਹੋਰ ਫਿਰ ਵਿਆਹ ਦੀਆਂ ਤਿਆਰੀਆਂ?
ਹੋਰ ਵਧੀਆ। ਵਿਆਹ ਦੀਆਂ ਤਿਆਰੀਆਂ, ਵਿਆਹ ਵਿਖਾਉਣੇ ਅਸਲ।
ਠੀਕ ਆ। ਵਿਆਹ ਕਿਵੇਂ ਚੁੱਪ ਚਪੀਤੇ ਜਿਹੇ ਕਰਤਾ ਕੰਮ?
ਨਹੀਂ, ਚੁੱਪ ਕੀਤਾ।
ਤੇ ਆਪਾਂ ਮਾੜਾ ਜਿਹਾ ਇਹ 'ਤੇ ਵੀ ਆਪਾਂ ਵਲੌਗ 'ਚ ਵੀ ਆਪਾਂ ਕਾਰਡ ਪਾ ਦਾਂਗੇ ਤੇ ਦੂਜਾ ਆ ਜਾਣਗੇ ਫਿਰ ਜਿਹਦੇ ਆਉਣਾ ਆ।
ਬੰਦੇ ਹੈ ਬਾਹਲੇ ਆ ਜਾਣਗੇ।
ਬੰਦੇ ਬਹੁਤ ਆ ਜਾਣਗੇ ਨਾ।
ਬੰਦੇ ਜ਼ਿਆਦੇ ਆ ਜਾਣਗੇ।
ਚਲ ਕੋਈ ਨਹੀਂ, ਮਾੜਾ ਜਿਹਾ ਇਨਵੀਟੇਸ਼ਨ ਦੇਣਾ ਤਾਂ ਬਣਦਾ।
ਆਇਓ, ਪਹੁੰਚੋ ਸਾਰੇ ਵਿਆਹ ਤੇ।
ਵਿਆਹ ਤੇ ਪਹੁੰਚੋ।
ਤਰੀਕਾਂ ਦੱਸਦੀ ਤੂੰ ਆਪ ਹੀ।
ਤਰੀਕਾਂ ਕੋਈ ਨਹੀਂ, ਤੁਹਾਨੂੰ ਦੱਸਦੇ ਆ।
ਤਰੀਕਾਂ ਦੱਸ ਦਿਆਂਗੇ ਤੁਹਾਨੂੰ ਛੇਤੀ।
ਬਾਕੀ ਹਾਂ, ਤਰੀਕਾਂ ਛੇਤੀ ਬਸ ਆ ਇਸੇ ਮਹੀਨੇ ਹੀ ਆ, ਨੇੜੇ ਹੀ ਆ।
ਬਸ। ਕੁਛ ਕੁ ਦਿਨ
ਰੁਪਿੰਦਰ ਦੋਦਾ ਕਹਿੰਦਾ ਚੱਲ ਆਪਰੇਸ਼ਨ ਤਾਂ ਕਰਾਇਆ ਹੀ ਆ ਹੁਣ ਤੇ ਵੀ ਰੈਸਟ ਤੇ ਵਿਆਹ ਵਾਲਾ ਕੰਮ ਵੀ ਨਿਬੇੜ ਹੀ ਲਈਏ।
ਵਿਆਹ ਦਾ ਕੰਮ ਵੀ ਨਿਬੜ ਜੂ।
ਤੇ ਸਹੀ ਹੈ ਬਾਈ ਗੋਡਾ ਹੁਣ?
ਹਾਂ, ਉਹ ਤਾਂ ਸਹੀ। ਪਾਣੀ ਪੀਣਾ?
ਕਦੋਂ ਤੋਰਾ ਫੇਰਾ ਕਰਨ ਲੱਗ ਜਾਏਗਾ ਫਿਰ ਹੁਣ?
ਤੋਰਾ ਫੇਰਾ ਹੁਣ ਤੀਰਥ ਤੁਰਨ ਲੱਗੇ ਹੁਣ ਥੋੜਾ ਥੋੜਾ ਤੋਰਾ ਫੇਰਾ ਕਰਨਾ ਕੀਤਾ ਸ਼ੁਰੂ ਹੁਣ।
ਠੀਕ, ਓਕੇ, ਠੀਕ ਆ। ਸਹੀ ਆ ਨਾ ਹੁਣ ਤਾਂ ਅੱਗੇ ਨਾਲੋਂ ਜ਼ਖਮ ਜਿਹਾ?
ਹੁਣ ਤਾਂ ਸਹੀ ਆ, ਹੁਣ ਤਾਂ ਹਾਂ ਸੁੱਕ ਗਿਆ ਜ਼ਖਮ ਜਿਹਾ ਤਾਂ ਹੁਣ ਤਾਂ ਜਮਾ।
ਹਾਂ, ਸਹੀ ਆ।
ਤੋਰਾ ਫੇਰਾ ਕਰਨ ਲੱਗ ਫੇਰ ਜਮਾ ਸਹੀ ਹੋ ਜਾਣਾ।
ਹੂੰ, ਸਹੀ ਹੈ। ਸੋਚ ਕੇ ਫਿਰ ਦਿਮਾਗ ਲਾ ਕੇ ਉਵੇਂ ਆਪਰੇਸ਼ਨ ਕਰਾਇਆ ਹੈ ਫਿਰ ਵੀ ਵਿਆਹ ਦਾ ਕਰਕੇ ਨਾ।
ਹੈ। ਹੋਰ ਮੈਂ ਕੰਮ ਦੋਵੇਂ ਹੋ ਜਾਣਗੇ ਨਾਲੇ।
ਨਾਲੇ ਵਿਆਹ ਦਾ, ਨਾਲੇ ਵਿੱਚ ਐ ਸਰ ਜੂ ਸਾਰਾ ਇਕੱਠਾ ਜਿਹਾ ਨਿਬੜ ਜੂ ਬਾਅਦ ਚ ਜਦੋਂ ਦੋਵੇਂ ਕੰਮ, ਉਧਰੋਂ ਵਿਆਹ ਦਾ ਵੀ ਨਿਬੜ ਜੂ।
ਹੋਰ ਦੋਵੇਂ ਕੰਮ ਨਿਬੜ ਜਾਣਗੇ।
ਸਹੀ ਗੱਲ ਆ, ਸਹੀ ਆ, ਚਾਹੀਦਾ ਵੀ ਆ। ਚੱਲ ਮਿਸਤਰੀਆਂ ਦਾ ਵੀ ਹੁਣ ਤਾਂ ਥੋੜਾ ਹੀ ਕੰਮ ਰਹਿ ਗਿਆ, ਉਹਨਾਂ ਦਾ ਵੀ ਰੰਗ ਵਾਲਾ।
ਹੁਣ ਤਾਂ ਬਸ ਖਲਾਰਾ ਹੀ ਸੈੱਟ ਕਰਨਾ ਯਾਰ, ਰੰਗ ਰੁੰਗ ਜਿਹਾ ਕਰਾਇਆ ਤੇ ਖਲਾਰਾ ਖਲੂਰਾ ਜਿਹਾ ਬਾਹਲਾ ਪਿਆ ਯਾਰ।
ਹਾਂ, ਰੰਗ ਰੁੰਗ ਅੰਦਰ ਅੰਦਰ ਤਾਂ ਸਾਰੇ ਘੈਂਟ ਕਰਤਾ।
ਹਾਂ,
ਹਾਂ, ਪੂਰਾ। Ghoda Doda ਕੀ ਕਹਿੰਦਾ ਫਿਰ?
Ghoda Doda ਵੀ ਨਾ ਸੱਪ ਬਣੂਗਾ।
ਤੇ ਕੱਲ ਸੇਠ ਵੀ ਆਇਆ ਜੀ।
ਉਹ ਸੀਟ ਵੀ ਆਈ ਹੈ ਨਾ, ਇਹ ਤੂੰ ਵਿੱਚ ਲਈ ਫਿਰਦੇ ਨੇ ਬਲੌਗ ਦੇ।
ਹਾਂ, ਮੈਂ ਵਲੌਗ
ਹਾਂ
ਉਹਨੇ ਯਾਰ ਨੇ ਬਈ ਉਹਦੇ ਹੀ ਕੱਟ ਕੇ ਪਾਤੀ ਉਹ।
ਨਾ।
ਜਾਂਦਿਆਂ ਸਾਰ ਹੀ ਪਿੰਡ ਟਾਈਮ ਨਾਲ ਹੀ ਉੱਠ ਗਿਆ ਇੱਕ ਮੈਚ 'ਚ ਹੀ।
ਹੂੰ।
ਹਾਂ ਯਾਰ,
ਉਹਦੀ ਚੜਾਈ ਹੋਣਾ ਛੋਟੇ ਜ਼ਿਆਦਾ ਚੜਾਈ ਹੋਈ।
ਉਹਦੀ ਚੜਾਈ ਤਾਂ ਹੀ ਆ ਸੇਠ ਦੀ ਤਾਂ, ਸਹੀ ਗੱਲ ਆ।
ਸੇਠ ਭੈੜਾ ਭੈਣ।
ਹੂੰ।
ਹਾਏ ਹਾਏ, ਘਰੇ ਬਹਿ ਬਹਿ ਕੇ ਨਾ ਦਿਮਾਗ ਅੱਕ ਗਿਆ ਯਾਰ।
ਕਾਲਾ ਬਲੌਗਰ ਕੀ ਕਹਿੰਦਾ?
ਕਾਲਾ ਬਲੌਗਰ ਵੀ ਆਇਆ ਯਾਰ ਬਸ।
ਆਊਗਾ ਨਾ?
ਮੈਂ ਕਿਹਾ ਫਿਰ ਜਾਣਾ ਵੀ ਹੈ ਉਹਦੇ ਤੋਂ।
ਕਾਲੇ ਬਲੌਗਰ ਨੇ ਯਾਰ ਘੋੜਾ ਕਹਿੰਦਾ ਤੂੰ ਧੱਕਾ ਕਰੀ ਜਾਂਦਾ।
ਤੇਰੇ ਵਾਲਾ ਬਲੌਗ ਵੇਖ ਕੇ ਸੜ ਜਾਣਾ ਮੈਂ ਸੂਟ ਮੇਰਾ ਮੈਂ ਚ ਤੀਰਥ ਆ ਗਿਆ, ਗੁਰਮੁਖ ਆ ਗਿਆ ਬਲੌਗ।
ਚੱਲ ਹਾਂ,
ਹਾਂਜੀ, ਪਾਈ ਜੀ ਪਾਣੀ ਫਿਰ ਕੋਈ
ਇਹ ਤਾਂ ਆਪਣੋ ਆਪਣੀ, ਇਹ ਤਾਂ ਆਪਣੋ ਆਪਣੀ ਮਿਹਨਤ ਆ।
ਹੈ। ਇਹਦਾ ਆਪਣਾ ਆਪਣੀ ਮਿਹਨਤ ਆ ਬਈ, ਜਿਹੜਾ ਹਿੰਮਤ ਮਾਰ ਗਿਆ ਮਾਰ ਗਿਆ।
ਤੂੰ ਕਹਿੰਦਾ ਸੀ ਸੱਚ ਮੈਂ ਚੈਨਲ ਬਣਾਉਣਾ ਆਪਦੇ ਨਾਂ ਤੇ, ਰੁਪਿੰਦਰ ਦੁੱਧ ਦੇ ਨਾਂ ਤੇ।
ਕਿਹਨੇ ਬਣਾ ਗਏ?
ਤੂੰ ਹੈ ਨਾਲ ਇਹਨੇ ਦਾ
ਬਣਾ ਗਏ ਯਾਰ।
ਮੇਰਾ ਵੀ ਇਰਾਦਾ ਹੈ ਆਪਣਾ ਵੀ।
ਜਿਹੜਾ ਫਿਰ ਇੱਕ ਉਧਰ ਪਾਤਾ, ਇੱਕ ਉਧਰ ਪਾਤਾ ਤੇ ਉਹ।
ਵਿਹਲੇ ਆ ਹੁਣ ਤਾਂ, ਇਹ ਕੰਮ ਤਾਂ ਕਰ ਲਈਏ ਭੈਣ ਚ।
ਹਾਂ, ਜਾਂ ਉਹਨਾਂ ਟਾਈਮ ਤੂੰ ਕੋਈ ਆਹ ਘੋੜਾ ਦਾ ਕਹਿੰਦਾ ਸੀ ਪੋਸਟਰ ਪੂਸਟਰ ਬਣਾਉਣ ਲੱਗ ਗਿਆ ਨਾ ਮੈਂ ਕਬੱਡੀ
ਲੈ ਘੋੜਾ ਕਿਹੜਾ? ਨਹੀਂ, ਹੁਣ ਮਿਹਨਤ ਮੁਹਨਤ ਕਰ ਦਾਂਗੇ ਸ਼ੁਰੂ ਬਸ ਹੋਰ 20 ਦਿਨਾਂ ਨੂੰ।
20 ਦਿਨਾਂ ਨੂੰ।
ਹਾਂ,
ਠੀਕ ਆ, ਉਹ ਐਕਸਰ ਉਕਸਰਸਾਈਜ਼ਾਂ ਪੈ ਪੈ ਕੇ ਕਰਨ ਵਾਲੀਆਂ ਕਰੀਏ।
ਉਹ ਤਾਂ ਮੈਂ ਕਰਦਾ ਹੁੰਦਾ ਜਿਹੜੀਆਂ ਮੈਂ ਤੈਨੂੰ ਦੱਸਿਆ।
ਠੀਕ ਆ, ਠੀਕ ਆ।
ਮੁੜ ਮੁੜ ਨੂੰ ਤਾਂ ਲੱਗ ਗਈ ਲੱਤ।
ਠੀਕ ਆ, ਠੀਕ ਆ। ਰਨਿੰਗ ਤਾਂ ਡੇਢ ਦੋਵਾਂ ਮਹੀਨਿਆਂ ਨੂੰ ਸਟਾਰਟ ਕਰਿਓ ਹੋਊਗੀ।
ਰਨਿੰਗ ਦੇ 2 ਮਹੀਨੇ ਲੱਗ ਜਾਣਗੇ ਹਜੇ, ਸਾਈਕਲ ਸੁਕਲ ਚਲਾਉਣ ਲੱਗ ਜਾਣਾ ਬਸ।
ਦੋ ਲੱਗ ਗਏ ਨੇ। ਠੀਕ ਆ, ਠੀਕ ਆ, ਓਕੇ। ਠੀਕ ਆ।
ਹੋਰ ਯਾਰ ਲੱਗ ਗਏ, ਘਰੇ ਤਾਂ ਟਾਈਮ ਨਹੀਂ ਪਾਸ ਹੁੰਦਾ ਘਰੇ ਤਾਂ ਨਾ।
ਸਹੀ ਗੱਲ ਆ।
ਪਏ ਰਹੀਦਾ ਸਾਰੀ ਦਿਹਾੜੀ।
ਕੱਲ ਫਿਰ ਮੈਚ ਵੇਖ ਕੇ ਪਿਆ।
ਮੈਂ ਵੇਖੀ ਸਾਰੇ, ਹਾਂ।
ਘੈਂਟ ਹੋ ਗਿਆ ਕੰਮ ਨਾ। ਦੋਦੇ ਵਾਲੇ ਜੱਟ ਨੇ ਕਰਤੀ ਵਾਪਸੀ।
ਹਾਂ,
ਚਲ ਮਾਲਕ ਸੱਟ ਫੇਟ ਤੋਂ ਬਚਾਈ ਰੱਖੇ ਬੰਦੇ ਨੂੰ ਯਾਰ।
ਸਹੀ ਗੱਲ, ਸਹੀ ਗੱਲ, ਹਾਂ।
ਮੈਚ ਮੂਚ ਤਾਂ ਇੱਕ ਅੱਧਾ ਹੋ ਹੀ ਜਾਂਦਾ ਵੀ ਉਵੇਂ ਮਾੜਾ ਚੰਗਾ।
ਤਾਂ ਚੱਲੀ ਜਾਣਾ ਹੁਣ 4-5 ਮੈਚ ਖੇਡ ਕੇ ਸੈੱਟ ਹੋਣਾ ਬਾਈ ਨੇ।
ਹਾਂ, ਪੂਰਾ ਸੈੱਟ ਹੋ ਜਾਣਾ। ਬਾਕੀ ਕੱਲ ਵੀ ਪੂਰਾ ਸੈੱਟ ਖੇਡਿਆ ਬਾਈ ਤਾਂ ਉਵੇਂ ਜਿਵੇਂ 17 ਦਿਨਾਂ ਬਾਅਦ ਮੈਚ ਖੇਡਿਆ।
ਹੂੰ, ਹੋ ਗਿਆ ਨਾ ਸੈੱਟ।
ਹੂੰ। ਕਪੂਰਥਲੇ ਬਣੀ ਆ ਬ్రో ਟੀਮ।
ਹੋਰ ਬੰਦੇ ਕਿਹੜੇ ਕਿਹੜੇ ਪੁੱਛੇ ਆਪਣੇ ਨੇ?
ਨਾਲ ਸੂਰੇ ਵਾਲਾ ਗਗਨ, ਬੁੱਟਰਾਂ ਦੇ ਆ ਚਾਰ ਬੰਦੇ ਵੀ ਆਪਾਂ ਨੂੰ ਬੁੱਟਰਾਂ ਦੀ ਟੀਮ ਨੇ ਦਿੱਤੇ ਆ।
ਹਾਂ। ਅੱਛਾ।
ਨਾਲ ਪਲੱਸ ਬੁੱਟਰ ਲਿਖਾਉਣਾ ਪਊਗਾ।
ਅੱਛਾ ਅੱਛਾ ਅੱਛਾ, ਸਹੀ ਆ ਫਿਰ ਉਹ ਠੀਕ।
ਹਾਂ, ਸੂਰੇ ਵਾਲੇ ਵਾਲਾ ਗਗਨ, ਸੋਨੂ ਰਾਜਪੁਰਾ ਹਰਿਆਣੇ ਵਾਲਾ ਤੇ ਰੇਡਰ ਸ਼ੈਂਟੀ, ਗੁਰਪ੍ਰੀਤ ਵਰੇ ਸਾਹਿਬ ਤੇ ਇਹ ਸਾਰੇ ਹੈਗੇ ਆ।
ਹਾਂ। ਹਾਂ। ਵਿੱਕੀ ਹੋਊ।
ਹਾਂ, ਜਾਂਗਪੁਰ ਵਾਲਾ ਵਿੱਕੀ ਹੈਗਾ।
ਹਾਂ, ਸਹੀ ਆ, ਟੀਮ ਫਿਰ ਸਹੀ ਆ ਟੀਮ।
ਹਾਂ, ਤੇ ਹੋਰ ਆਪਣੇ ਬੰਦੇ ਤਾਂ ਹੈਗੇ ਆ ਮੀਨੇ ਜਖੇਪਲ ਵਰਗੇ ਸਾਰੇ।
ਬੰਦੇ ਹੋਣ ਨਾ ਫੇਰ ਹੀ ਨਜ਼ਾਰਾ ਆਉਂਦਾ ਯਾਰ। ਹੂੰ, ਫੇਰ ਤਾਂ ਸਹੀ ਹੈ ਯਾਰ।
ਹਾਂ, ਬਾਕੀ ਕੱਲ੍ਹ ਦਾ ਮੈਚ ਹੀ ਆ, ਬਾਅਦ ਚ ਤਾਂ ਨਿੱਕੂ ਹੋਣੀ ਸਾਰੇ ਖੇਡਿਆ ਕਰਨਗੇ।
ਹੂੰ,
ਟੀਮ ਬਣਿਆ ਕਰੂ ਸਾਰੀ ਆਪਣੀ। ਬਾਕੀ ਨਿਊਜ਼ੀਲੈਂਡ ਦੇ ਸੀਜ਼ਨ ਤੋਂ ਬਾਅਦ ਸੈਟਿੰਗ ਜਿਹੀ ਹੋ ਜੂ ਚੰਗੀ ਤਰ੍ਹਾਂ ਵੀ ਕੁਛ ਬੰਦੇ ਆਪਣੇ ਬਾਹਰ ਗਏ ਵੇ ਆ ਟੀਮ ਦੇ।
ਵਧੀਆ ਸਾਰੇ ਬੰਦਿਆਂ ਦਾ। ਹਾਂ, ਬੰਦੇ ਉਹਨਾਂ ਦੇ ਉੱਧਰ ਜਾ ਵੜੇ ਨਾ, ਹਾਂ। ਨਿਊਜ਼ੀਲੈਂਡ ਜਾ ਵੜੇ ਨਾ, ਬਾਕੀ ਅੱਧੇ ਨੇ ਹੁਣ ਜਿਹੜੇ ਲੋਕਲ।
ਹਾਂ, ਬਾਕੀ ਆਪਣੀ ਬਾਜਾਖਾਨਾ ਕਲੱਬ ਤਾਂ ਸਹੀ ਆ, ਹੋ ਜਾਓ ਸੈੱਟ। ਫਰਵਰੀ ਫਰਵਰੀ ਜਨਵਰੀ ਦੇ ਲਾਸਟ ਚ ਕਰੋ ਵਾਪਸੀ।
ਹਾਂ, ਹੋ ਜਾਏ ਸੈੱਟ ਤਾਂ।
ਹਾਂ, ਚੱਲ ਤੂੰ ਤੇ ਘੋੜਾ ਇਕੱਠੇ ਹੀ ਸੈੱਟ ਹੋ ਜਾਓ ਵਧੀਆ ਫਿਰ ਤਿੰਨੇ। ਫਿਰ ਹਾਂ, ਕਰ ਦੋ ਸ਼ੁਰੂ ਤਿਆਰੀ, ਸਹੀ ਗੱਲ ਆ।
ਕੱਚੇ ਮਿਹਨਤ ਮੁਹਨਤ ਲਾਉਣੇ ਆ, ਹੁਣ ਕਰਦੇ ਆ ਸ਼ੁਰੂ ਹਾਂ।
ਹੂੰ। ਵਿਆਹ ਦਾ ਕਿੰਨਾ ਕੁ ਚਾਅ ਫਿਰ ਤੈਨੂੰ?
ਵਿਆਹ ਦਾ ਚਾਅ?
ਹੈਂ?
ਵਿਆਹ ਦਾ ਚਾਅ ਕਾਹਦਾ ਹੁੰਦਾ?
ਹੈਂ, ਤਾਂ ਵੀ ਹੋਊਗਾ। ਉਮਰ ਕਿੰਨੀ ਹੋ ਗਈ ਬਾਈ ਤੇਰੀ?
ਹੈਂ? ਉਮਰ ਸਾਲੇ ਮੇਰੀ ਕਿਹੜੀ ਆ, 24 ਸਾਲ ਉਮਰ।
24 ਸਾਲ ਦਾ ਉਮਰ ਹੈ ਤੇਰੀ?
ਸੱਚੀ ਸੱਚੀ 26 ਲੱਗਿਆ ਹੁਣ, 25 ਸਾਲ ਦਾ।
ਨਹੀਂ, 24 ਸਾਲ। ਡੇਟ ਆਫ ਬਰਥ ਕੀ ਆ?
ਐਂ ਥੋੜਾ ਦੱਸੀ ਦੀ ਹੁੰਦੀ।
ਦਾ?
ਹੂੰ।
ਮੇਰੀ ਹੈਗੀ 99 ਦੀ ਆ।
98 ਦੀ?
ਸਹੀ ਗੱਲ ਆ।
ਸੱਚੀ ਸਹੀ ਹੈ ਜਮਾ?
99 ਦੀ ਜਮਾ ਸਹੀ ਆ।
ਅੱਛਾ ਠੀਕ ਹੈ ਯਾਰ, ਫਿਰ ਤਾਂ ਤੂੰ ਛੋਟਾ ਹੀ ਆ ਯਾਰ ਹਨਾ।
ਛੋਟਾ ਹੀ ਆ, ਹੋਰ ਮੇਰੀ ਉਮਰ ਕਿਹੜੀ ਆ।
ਤੇ ਐਡੀ ਛੇਤੀ ਕਬੀਲਦਾਰੀ ਕਦੋਂ ਪਵਾਉਣ ਲੱਗਿਆ?
ਮੈਂ ਹੁਣ ਵਿਹਲੇ ਹੀ ਆ ਯਾਰ।
ਠੀਕ ਆ, ਸਹੀ ਹੈ ਜੀ।
ਹੂੰ। ਤਾਂ ਹੀ ਮੈਂ
ਬਾਕੀ ਬਾਅਦ ਚ ਸੀਜ਼ਨ ਸੂਜਨ ਆਇਆ ਨਾ ਬਾਹਰ ਦਾ ਨਾ ਇਹ ਕੋਈ ਜਿਵੇਂ।
ਫੇਰ ਹਾਂ, ਮੈਂ ਕਿਹਾ ਹੁਣ ਵਿਹਲੇ ਨਾਲੇ ਵਿਆਹ ਦਾ ਕੰਮ ਨਿਬੇੜੀ ਤੇ ਅੱਗੇ ਲੱਗਦੇ ਹੱਥ ਯਾਰ।
ਹਾਂ ਸਹੀ ਆ। ਹਾਂ ਹਾਂ ਸਹੀ ਆ। ਘੋੜਾ ਵੀ ਬਹੁਤ ਖੁਸ਼ ਸੀ।
ਤੇਰੇ ਵਿਆਹ ਦਾ ਸੁਣ ਕੇ।
ਹਾਂ, ਇਹਨਾਂ ਨੇ ਕੰਮ ਕੀਤਾ ਮੇਰਾ।
ਹਾਂ, ਘੋੜੇ ਹੋਣਾ ਨਹੀਂ।
ਹੋਰ
ਹਾਂ,
ਤਾਂ ਹੀ ਮੈਂ ਕਿਹਾ ਨਿਬੇੜ ਦਈਏ ਕੰਮ, ਲੱਗਦੇ ਹੱਥ ਯਾਰ।
ਨਹੀਂ ਸਹੀ ਆ ਯਾਰ, ਵਧੀਆ ਚੱਲ। ਹੁਣ ਤਾਂ ਸਾਰਾ ਕੁਛ ਹੋਇਆ ਹੀ ਆ, ਕੋਠੀ ਕੂਠੀ ਕਲਰ ਕਰਾਤੀ ਆ ਤੇ ਨਿਬੇੜਤਾ ਸਾਰਾ ਕੰਮ ਤੇ ਹੁਣ।
ਨਿਬੇੜਦਾ ਕੰਮ ਤਾਂ ਸਾਰਾ ਹੁਣ। ਬਸ ਬਾਹਰ ਬਾਹਰ ਰਹੇਗਾ, ਕੰਧਾਂ ਹੀ ਆ ਬਸ। ਹੁਣ ਉੱਪਰ ਨਿਬੜ ਗਿਆ ਕੰਮ ਸਾਰਾ।
ਇਨਵੀਟੇਸ਼ਨ ਆਪਾਂ ਤੁਹਾਨੂੰ ਵਲੌਗ ਦੇ ਲਾਸਟ 'ਚ ਦੇਵਾਂਗੇ, ਸਾਰਿਆਂ ਨੂੰ ਇਨਵੀਟੇਸ਼ਨ ਦੱਬ ਕੇ।
ਦਵਾਂਗੇ ਸਾਰਿਆਂ ਨੂੰ ਦੱਸ ਦੀ ਤੂੰ ਕਿੰਨੇ ਨੂੰ ਪਹੁੰਚਣਾ,
ਹਾਂ, ਕਿੱਥੇ ਵਿਆਹ ਆ ਤੇ ਕਦੋਂ ਵਿਆਹ ਤੇ ਕਿਹੜੀਆਂ ਤਰੀਕਾਂ, ਹਾਂ ਉਹ ਵੀ ਤੁਹਾਨੂੰ ਜਲਦ ਦੱਸੀਆਂ ਜਾਣਗੀਆਂ, ਜਲਦ ਤਰੀਕਾਂ ਸਾਂਝੀਆਂ ਕਰਾਂਗੇ।
ਕਿੱਥੇ ਵਿਆਹ ਹੈ, ਕਦੋਂ ਵਿਆਹ।
ਹਜੇ ਇਹ ਤਰੀਕਾਂ ਕਿਉਂਕਿ ਕਾਰਡ ਕੂਡ ਛਪਾਉਣੇ ਦਿੱਤੇ ਆ। ਓਹੋ, ਕਾਰਡ ਤਾਂ ਸਾਹਮਣੇ ਹੀ ਆ ਗਏ।
ਕਰ ਦੋ ਭਾਈ, ਗੁਪਤ ਰੱਖੇ ਇਹ।
ਹਾਂ ਨਹੀਂ ਨਹੀਂ, ਆ ਪਏ ਕਾਰਡ ਵੇਖ ਲਓ ਬਈ, ਕਾਰਡ ਕੂਡ ਵੀ ਛਪਾਏ ਆ ਤੇ ਸਹੀ ਆ,
ਇਹ ਗੁਪਤ ਰੱਖ ਥੋੜੇ ਜਿਹੇ। ਹੈਲੋ। ਹਾਂ।
ਓਕੇ ਰਿਪੋਰਟਾਂ। ਤੁਹਾਨੂੰ ਉੱਤੋਂ ਉੱਤੋਂ ਆਪਾਂ ਮਾੜੇ ਜਿਹੇ ਕਾਰਡ ਵੀ ਵਿਖਾ ਦਿੰਦੇ ਆ।
ਨਾ ਨਾ ਯਾਰ, ਬੜਾ ਮੂਡ ਹੋ ਗਿਆ ਹੁਣ ਤਾਂ ਕਰਦਾ
ਆ ਪਏ ਆ ਕਾਰਡ ਵਿਆਹ ਦੇ। ਆ ਵੇਖ ਲਓ ਰੁਪਿੰਦਰ ਕਾ ਤੋਤਾ।
ਹੂੰ।
ਮਿੱਠੂ, ਓਏ ਮਿੱਠੂ, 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 ਮਿੱਠੂ,
ਮਿੱਠੂ, ਮਿੱਠੂ, ਉੱਥੇ ਕੀ?
ਓਏ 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 ਓਏ, ਕਿੱਧਰ?
ਬਸ ਕੱਪੜੇ ਕਰਕੇ ਆਵਾਂਗਾ।
ਓਏ ਛੱਡ। ਆ ਵੇ ਕੋਟੋਂ ਕੋਟ ਪੈਂਟ ਸਵਾ ਲਏ ਆ ਤੇ ਪੂਰੀ ਗੱਲ ਆ, ਤਿਆਰੀਆਂ ਜਮਾਂ ਫੁੱਲ ਆ, ਵਿਆਹ ਦੀਆਂ ਫੁੱਲ ਤਿਆਰੀਆਂ।
ਤਿਆਰੀਆਂ ਫੁੱਲ, ਤਿਆਰੀਆਂ ਫੁੱਲ।
ਬਸ ਸਮਾਨ ਸਮੂਨ ਹੀ ਸੈਟਿੰਗ ਕਰਨ ਵਾਲੀ ਰਹਿ ਗਈ ਆ, ਕਲਰ ਕੁਲਰ ਹੋ ਗਿਆ। ਆ ਗਿਆ ਜੀ, ਆ ਗਿਆ, ਇੱਧਰ ਹੀ ਆਉਣਾ।
ਕੀ ਹਾਲ ਆ ਚੋਬਰੋ?
ਠੀਕ ਹੈ ਜੀ, ਠੀਕ ਆ। ਹੋਰ ਕਾਇਮ ਆ?
ਵਧੀਆ, ਤੁਸੀਂ ਸੁਣਾਓ, ਵਿਆਹ ਦੀਆਂ ਫੁੱਲ ਤਿਆਰੀਆਂ?
ਜਮਾਂ ਫੁੱਲ ਬਾਈ, ਓਕੇ ਆ।
ਨੇੜੇ ਹੀ ਆ ਵਿਆਹ ਹਨਾ?
ਜਮਾਂ ਨੇੜੇ, 16 ਤਰੀਕ ਆ।
ਹਾਂ, ਜਮਾਂ ਨੇੜੇ। ਸਰਪ੍ਰਾਈਜ਼ ਹੀ ਦਿੱਤਾ ਰੁਪਿੰਦਰ ਦੋਦੇ ਨੇ ਨਾ।
ਹਾਂ ਹਾਂ, ਜਮਾਂ ਬਾਈ।
ਹਾਂ, ਨਹੀਂ ਸਹੀ ਹੈ ਯਾਰ। ਬਸ ਆਹ ਕੰਧ ਹੀ ਰਹਿ ਗਈ,
ਇਹੀ ਰਹਿ ਗਈ ਬਈ, ਸਾਡਾ ਵੀ ਐਂਡ ਹੀ ਆ।
ਐਂਡ ਹੀ ਆ ਹੈ।
ਹਾਂ
ਠੀਕ ਆ, ਅੰਦਰ ਅੰਦਰ ਬਹੁਤ ਵਧੀਆ ਕਲਰ ਹੋਇਆ।
ਹਾਂ।
ਤੁਸੀਂ ਬਾਈ ਪਿੰਡੋਂ ਹੀ ਇੱਥੋਂ?
ਭੁੱਲਰ ਤੋਂ ਬਈ।
ਭੁੱਲਰ ਤੋਂ?
ਹਾਂਜੀ।
ਠੀਕ ਆ ਠੀਕ ਆ। ਕਿੰਨੇ ਕੁ ਦਿਨ ਲੱਗ ਗਏ ਫਿਰ ਰੰਗ ਨੂੰ?
ਇਹਨਾਂ ਦੇ ਲੱਗ ਗਿਆ ਇੱਕ ਮਹੀਨਾ ਪੂਰਾ।
ਪੂਰਾ ਇੱਕ ਮਹੀਨਾ ਲੱਗ ਗਿਆ ਹੈ।
ਹਾਂਜੀ।
ਠੀਕ ਆ। ਇਹ ਕਲਰ ਪਾਣੀ ਵਾਲਾ ਹੀ ਆ?
ਪਾਣੀ ਵਾਲਾ ਬਈ।
ਓਕੇ, ਠੀਕ ਆ। ਨਹੀਂ, ਪੂਰੀ ਗੱਲ ਬਣਾਤੀ ਆ ਰੰਗ ਕਰਾ ਕੇ ਤਾਂ ਤੁਸੀਂ।
ਪੂਰੀ ਬਈ, ਦੋਦੇ ਚ ਪੂਰੀ ਬਣਾਈ ਦੀ ਹੈ ਗੱਲ।
ਸਹੀ ਆ ਯਾਰ। ਰੁਪਿੰਦਰ ਕਿਆ ਵਿਆਹ ਹੋਵੇ ਤੇ ਗੱਲ ਨਾ ਬਣੇ,
ਸਹੀ ਗੱਲ ਆ।
ਹਨਾ?
ਹਾਂ।
ਹੋਰ ਸੁਣਾਓ ਕੋਈ ਗੱਲਬਾਤ ਵਲੌਗ 'ਚ?
ਬਸ ਵਧੀਆ ਬਾਈ, ਤੁਸੀਂ ਸੁਣਾਓ।
ਤੂੰ ਵੀ ਸੁਣਾ ਦੇ ਬਾਈ ਯਾਰ, ਤੂੰ ਤਾਂ ਸੰਗਦਾ ਹੀ ਲੱਗਦਾ ਹੈ। ਇਹ YouTube ਤੇ ਪਾ ਦੇਣਾ ਆਪਾਂ।
ਪਾ ਦੇ ਪਾ ਦੇ ਵੀ ਵੇਖਾਂਗੇ।
ਹਾਂ, ਨਾ ਪਤਾ ਤੈਨੂੰ ਚੈਨਲ ਦਾ?
ਨਾ, ਚੈਨਲ ਦਾ ਨਾਂ ਨਹੀਂ ਪਤਾ ਸਰ।
ਚੈਨਲ ਦਾ ਨਾਂ ਹੈਗਾ Ghoda Doda।
ਠੀਕ ਹੈ।
ਹਾਂ,
ਘੋੜਾ ਠੀਕ ਆ ਹੁਣ?
ਘੋੜਾ ਠੀਕ ਆ ਬਈ, ਹਾਂ ਹੁਣ ਸੈੱਟ ਆ। ਬਸ ਕਰਨਗੇ ਜਲਦ ਵਾਪਸੀ ਇਹ ਤੇ ਰੁਪਿੰਦਰ ਇਕੱਠੇ ਹੀ ਹੁਣ ਮਿਹਨਤ ਸਟਾਰਟ ਕਰਨਗੇ ਬਸ ਥੋੜੇ ਦਿਨਾਂ ਤੱਕ।
ਕਦੋਂ ਆਊਗਾ ਹੈ ਕੱਲ ਤੋਂ? ਠੀਕ ਆ।
ਹਾਂ, ਜਲਦ ਵਾਪਸੀ ਹੋਊ ਚੋਬਰਾਂ ਦੀ। ਬਾਈ ਸੰਦੀਪ ਨੇ ਤਾਂ ਕਰਤੀ ਕੱਲ ਵਾਪਸੀ, ਜਿੱਤ ਗਏ ਸੀ ਆਪਾਂ ਮੇਲਾ ਖੇਡੇ ਹੀ ਕੱਲ,
ਰਾਜੀ ਯਾਰ। ਹਾਂ,
ਇੱਥੇ ਖੇਡੇ ਰਾਣੀ ਵਾਲੇ।
ਰਾਣੀ ਵਾਲੇ ਹਨਾ।
ਹਾਂ ਹਾਂ, ਫਾਈਨਲ ਸੈਕਿੰਡ ਆਈ ਆਪਣੀ ਟੀਮ।
ਫਾਈਨਲ ਤੋਂ ਰਹਿ ਗਏ। ਠੀਕ ਆ।
ਹਾਂ, ਵਧੀਆ ਖੇਡੀ ਸਾਰੀ ਟੀਮ ਹੀ।
ਨਹੀਂ ਨਹੀਂ, ਵਧੀਆ ਬਾਈ।
ਹਾਂ
ਹੋਰ ਫਿਰ ਤੇਰੇ ਵਿਆਹ ਵੇਲੇ ਕਰਾਂਗੇ ਰੰਗ।
ਹਾਂ, ਮੇਰੇ ਵਿਆਹ ਵੇਲੇ ਹਾਂ ਜ਼ਰੂਰ ਬਾਈ, ਜ਼ਰੂਰ ਦੱਸਾਂਗੇ, ਰੁਪਿੰਦਰ ਦੋਦੇ ਨੂੰ ਦੱਸਾਂਗੇ।
ਹਾਂ ਹਾਂ।
ਹਾਂ, ਜ਼ਰੂਰ ਜ਼ਰੂਰ। ਤੇ ਬਾਈ ਤੁਸੀਂ ਦੋ ਜਣੇ ਸੀ ਫਿਰ?
ਨਹੀਂ ਬਾਈ, ਚਾਰ ਹੁੰਦੇ ਸੀ।
ਅੱਛਾ, ਹੁਣ ਫਿਰ ਦੋ ਜਣਿਆਂ ਦਾ ਹੀ ਸਰਜੂ, ਫਿਰ ਥੋੜਾ ਹੀ ਰਹਿ ਗਿਆ ਨਾ।
ਹਾਂ, ਦੋ ਦੂਜੇ ਪਾਸੇ ਗਏ ਆ, ਕੰਮ ਹੋਰ ਚੱਲਦਾ ਇੱਕ।
ਅੱਛਾ ਅੱਛਾ, ਸਹੀ ਆ ਸਹੀ ਆ, ਓਕੇ ਠੀਕ ਆ। ਹੋਰ ਰੁਪਿੰਦਰ ਨੇ ਕੀਤੀ ਸੇਵਾ ਫੁੱਲ ਤੁਹਾਡੀ?
ਪੂਰੀ ਬਈ ਪੂਰੀ।
ਠੀਕ ਆ ਯਾਰ, ਚਾਹੀਦੀ ਬਣਦੀ ਵੀ ਆ ਯਾਰ।
ਕਿਸੇ ਗੱਲੋਂ ਕੋਈ ਨਾ ਨਹੀਂ।
ਹਾਂ, ਨਹੀਂ ਸਹੀ ਆ, ਓਕੇ ਰਿਪੋਰਟਾਂ। ਚੱਲ ਠੀਕ ਆ ਭਰਾ ਫਿਰ, ਓਕੇ ਜੀ।
ਠੀਕ ਹੈ ਜੀ, ਠੀਕ ਹੈ ਬਾਈ।